ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਵੀਡੀਓ ਨੂੰ ਬਿਨਾਂ ਸਕਿਪ ਕੀਤਿਆਂ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ ਅਤੇ ਸੰਗਤ ਜੀ, ਅੱਜ ਦੀ ਇਹ ਵੀਡੀਓ ਆਪ ਜੀ ਨੂੰ ਬਹੁਤ ਪਸੰਦ ਵੀ ਆਵੇਗੀ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੀਆਂ, ਕਲਗੀਧਰ ਪਾਤਸ਼ਾਹ ਜੀ ਦੇ ਘਰ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨ ਦੀ ਜੁਗਤੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੋ ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਤੁਸੀਂ ਨਾ ਕਈ ਲੋਕਾਂ ਨੂੰ ਦੇਖਿਆ ਹੋਣਾ ਜੋ ਆਪਣੀ ਜ਼ਿੰਦਗੀ ਦੇ ਵਿੱਚ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਬੜੇ ਹੀ ਨਿਰਾਸ਼ ਜਿਹੇ ਹੋ ਜਾਂਦੇ ਆ। ਭਾਵੇਂ ਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਵੀ ਗਲਤ ਹੋ ਜਾਵੇ, ਉਹਨਾਂ ਦਾ ਕੋਈ ਵੀ ਨੁਕਸਾਨ ਹੋ ਜਾਵੇ, ਤਾਂ ਉਹ ਬੜੀ ਛੇਤੀ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਆ, ਵਾਹਿਗੁਰੂ ਜੀ ਨੂੰ ਉਲਾਂਭੇ ਦੇਣ ਲੱਗ ਜਾਂਦੇ ਆ, ਜਾਂ ਫਿਰ ਆਪਣੀ ਕਿਸਮਤ ਨੂੰ ਹੀ ਕੋਸਣਾ ਸ਼ੁਰੂ ਕਰ ਦਿੰਦੇ ਆ ਕਿ ਰੱਬਾ, ਤੁਸੀਂ ਮੇਰੀ ਕਿਸਮਤ ਹੀ ਮਾੜੀ ਲਿਖੀ। ਜਾਂ ਕਈ ਵਾਰ ਕੀ ਹੁੰਦਾ ਕਿ ਜੋ ਚੀਜ਼ ਉਹ ਪ੍ਰਾਪਤ ਕਰਨਾ ਚਾਹੁੰਦੇ ਆ, ਜੇਕਰ ਉਹ ਚੀਜ਼ ਉਹਨਾਂ ਨੂੰ ਛੇਤੀ ਛੇਤੀ ਨਾ ਮਿਲੇ ਤਾਂ ਵੀ ਬੜੇ ਕਾਹਲੇ ਪੈ ਜਾਂਦੇ ਆ ਤੇ ਕਾਹਲੇਪਣ ਦੇ ਵਿੱਚ ਵਾਹਿਗੁਰੂ ਜੀ ਨੂੰ ਉਲਾਂਭੇ ਦਿੰਦੇ ਆ, ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ, ਆਪਣੀ ਕਿਸਮਤ ਨੂੰ ਕੋਸਦੇ ਆ ਕਿ ਰੱਬਾ, ਤੁਸੀਂ ਤਾਂ ਮੇਰੀ ਕਿਸਮਤ ਹੀ ਮਾੜੀ ਲਿਖੀ ਆ, ਤੁਸੀਂ ਮੇਰੀ ਸੁਣਦੇ ਹੀ ਨਹੀਂ। ਪਰ ਸੰਗਤ ਜੀ, ਭਾਈ ਗੁਰਦਾਸ ਜੀ ਉਹ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਆ ਵੀ ਸਤਿਗੁਰ ਸੱਚੇ ਪਾਤਸ਼ਾਹ ਤਾਂ ਆਪਣੇ ਸਿੱਖਾਂ ਦੀ ਝੱਟ ਸੁਣ ਲੈਂਦੇ ਆ, ਕੋਈ ਸਿੱਖ ਸੁਣਾਉਣ ਵਾਲਾ ਹੋਵੇ। ਭਾਈ ਗੁਰਦਾਸ ਜੀ ਸਾਡੇ ਲਈ ਲਿਖਦੇ ਆ ਤੇ ਭਾਈ ਗੁਰਦਾਸ ਜੀ ਨੇ ਉਹੀ ਲਿਖਿਆ ਜੋ ਉਹਨਾਂ ਨੇ ਮਹਿਸੂਸ ਕੀਤਾ ਹੈ, ਕਿਉਂਕਿ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਬਹੁਤ ਨੇੜੇ ਤੋਂ ਜਾਣਿਆ। ਭਾਈ ਗੁਰਦਾਸ ਜੀ ਕਹਿੰਦੇ ਵੀ ਸਿੱਖਾ, ਜੇਕਰ ਤੂੰ ਚਾਹੁੰਦਾ ਹੈ ਨਾ ਕਿ ਗੁਰੂ ਸਾਹਿਬ ਜੀ ਤੇਰੇ ਹਰ ਕੰਮ ਦੇ ਵਿੱਚ ਵਰਤਣ, ਤੇਰੀ ਹਰ ਥਾਂ ਤੇ ਰੱਖਿਆ ਕਰਨ, ਤੇਰੇ ਹਰ ਕੰਮ ਦੇ ਵਿੱਚ ਸਹਾਈ ਹੋਣ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਤੇਰੇ ਉੱਤੇ ਕਿਰਪਾ ਬਣੀ ਰਵੇ, ਤਾਂ ਬਸ ਇਹਦੇ ਲਈ ਤੈਨੂੰ ਇੱਕ ਕੰਮ ਕਰਨਾ ਪੈਣਾ ਹੈ। ਜੇ ਤੂੰ ਇਹ ਇੱਕ ਕੰਮ ਕਰ ਲਿਆ, ਫਿਰ ਤੂੰ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਹੁੰਦੀ ਹੋਈ ਕਿਰਪਾ ਦੇਖੀਂ, ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਹਰ ਥਾਂ ਤੇ ਰੱਖਿਆ ਕਰਦੇ ਨੇ, ਹਰ ਕੰਮ ਦੇ ਵਿੱਚ ਸਹਾਈ ਹੁੰਦੇ ਨੇ। ਤੇ ਜਦੋਂ ਕਿਸੇ ਨੇ ਪੁੱਛਿਆ ਕਿ ਉਹ ਕੰਮ ਕਿਹੜਾ ਹੈ, ਤਾਂ ਭਾਈ ਗੁਰਦਾਸ ਜੀ ਕਹਿੰਦੇ, ਤੈਨੂੰ ਆਪਣਾ ਇੱਕ ਕਦਮ ਆਪਣੇ guru ਵੱਲ ਚੁੱਕਣਾ ਪੈਣਾ ਹੈ, ਆਪਣੇ guru ਵੱਲ ਵਧਾਉਣਾ ਪੈਣਾ ਹੈ। ਬਾਕੀ ਦੇ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਤੇਰੀ ਬਾਂਹ ਫੜ ਲੈਣੀ ਹੈ, ਤੇਰੀ ਰੱਖਿਆ ਕਰਨੀ ਹੈ।
ਸੋ ਪਹਿਲਾ ਕਦਮ ਤੈਨੂੰ ਚੁੱਕਣਾ ਪਵੇਗਾ ਆਪਣੇ guru ਵੱਲ। ਤੇ ਆਪਾਂ ਫਿਰ ਆਪਣਾ ਪਹਿਲਾ ਕਦਮ ਆਪਣੇ ਗੁਰੂ ਸਾਹਿਬ ਜੀ ਵੱਲ ਕਿੰਜ ਚੁੱਕਣਾ ਹੈ, ਤਾਂ ਉਹਦੇ ਜਵਾਬ ਦੇ ਵਿੱਚ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ, ਜਦੋਂ ਆਪਾਂ ਆਪਣੇ ਗੁਰੂ ਸਾਹਿਬ ਜੀ ਦੇ ਦਿੱਤੇ ਹੋਏ ਗਿਆਨ ਦੇ ਮੁਤਾਬਿਕ ਚੱਲਣਾ ਸ਼ੁਰੂ ਕਰਦੇ ਹਾਂ ਨਾ, ਸਮਝੋ guru ਵੱਲ ਕਦਮ ਵਧਾ ਰਹੇ ਹਾਂ, ਤੇ ਬਸ ਸਾਡੇ ਵੱਲੋਂ ਇੱਕ ਕੋਸ਼ਿਸ਼ ਕਰਨ ਦੀ ਲੋੜ ਆ, ਬਾਕੀ ਕਿਰਪਾ ਮਾਲਕ ਨੇ ਆਪੇ ਕਰ ਦੇਣੀ ਆ। ਤੇ ਗੁਰੂ ਸਾਹਿਬ ਜੀ ਦਾ ਗਿਆਨ ਸਾਨੂੰ ਕੀ ਕਹਿੰਦਾ ਹੈ? ਗੁਰੂ ਸਾਹਿਬ ਜੀ ਸਾਨੂੰ ਰੋਜ਼ ਕਹਿੰਦੇ ਆ ਕਿ ਭਾਈ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰ, ਨਾਮ ਜਪ, ਦਿਨ ਭਰ ਦੇ ਵਿੱਚ ਤੂੰ ਚੰਗੇ ਚੰਗੇ ਕੰਮ ਕਰ, ਖੁਦ ਮਿਹਨਤ ਕਰ, ਦੂਜਿਆਂ ਨੂੰ ਮਿਹਨਤ ਕਰਨ ਦੇ, ਤੇ ਸਰਬੱਤ ਦਾ ਭਲਾ ਕਰ, ਸਰਬੱਤ ਦੇ ਭਲੇ ਬਾਰੇ ਸੋਚ। ਭੁੱਲ ਕੇ ਵੀ ਕਦੇ ਤੂੰ ਕਿਸੇ ਦੀ ਨਿੰਦਿਆ ਨਹੀਂ ਕਰਨੀ, ਭੁੱਲ ਕੇ ਵੀ ਕਦੇ ਤੂੰ ਆਪਣੇ ਮਨ ਦੇ ਵਿੱਚ ਦੂਜਿਆਂ ਦੇ ਪ੍ਰਤੀ ਈਰਖਾ ਨਹੀਂ ਰੱਖਣੀ, ਕਿਸੇ ਗੱਲ ਦਾ ਹੰਕਾਰ ਨਹੀਂ ਕਰਨਾ, ਆਪਣੇ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਲਈ ਮਾੜਾ ਨਹੀਂ ਸੋਚਣਾ, ਇਹਨਾਂ ਹੱਥਾਂ ਦੇ ਨਾਲ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਨਾ। ਇਹ ਹੈ guru ਦਾ ਗਿਆਨ ਸਾਡੇ ਲਈ। ਤੇ ਜਦੋਂ ਆਪਾਂ ਆਪਣੇ guru ਦੇ ਗਿਆਨ ਦੇ ਮੁਤਾਬਕ ਚੱਲਣਾ ਸ਼ੁਰੂ ਕਰ ਦਿੰਦੇ ਹਾਂ, ਸਮਝੋ ਸਾਡਾ ਇੱਕ ਕਦਮ ਆਪਣੇ guru ਵੱਲ ਅਸੀਂ ਵਧਾ ਲਿਆ, ਫਿਰ ਬਾਕੀ ਕਿਰਪਾ ਮਹਾਰਾਜ ਜੀ ਆਪੇ ਕਰ ਦਿੰਦੇ ਨੇ। ਸੋ ਆਓ ਆਪਾਂ ਗੁਰੂ ਸਾਹਿਬ ਜੀ ਦੇ ਅੱਗੇ ਬੇਨਤੀਆਂ ਕਰੀਏ ਕਿ ਗੁਰੂ ਸਾਹਿਬ ਜੀ, ਇਹ ਸਾਡਾ ਪਹਿਲਾ ਕਦਮ ਵੀ ਤੁਸੀਂ ਆਪ ਹੀ ਸਾਡੇ ਤੋਂ ਚੁਕਾ ਲਓ, ਸਾਨੂੰ ਅੰਮ੍ਰਿਤ ਵੇਲਾ ਬਖਸ਼ੋ। ਅੰਮ੍ਰਿਤ ਵੇਲੇ ਉੱਠਣ ਦੀ ਹਰ ਕੋਸ਼ਿਸ਼ ਕਰਨੀ ਹੈ, ਤੇ ਕੋਸ਼ਿਸ਼ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ, ਗੁਰੂ ਸਾਹਿਬ ਜੀ ਦੇ ਅੱਗੇ ਅਰਜ਼ੀ ਲਾਉਣੀ ਆ ਕਿ ਮਹਾਰਾਜ ਸੱਚਿਆ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਅੰਮ੍ਰਿਤ ਵੇਲਾ ਬਖਸ਼ੋ, ਮੈਨੂੰ ਅੰਮ੍ਰਿਤ ਵੇਲੇ ਦਾ ਨਿਤਨੇਮ ਬਖਸ਼ੋ। ਰੋਜ਼ ਰੋਜ਼ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਅੰਗ ਸੰਗ ਸਹਾਈ ਹੋਵੋ, ਮੇਰੇ ਤੇ ਕਿਰਪਾ ਕਰੋ, ਮੇਰੇ ਇਹਨਾਂ ਹੱਥਾਂ ਕੋਲੋਂ ਕਦੇ ਕਿਸੇ ਦਾ ਮਾੜਾ ਨਾ ਹੋਵੇ, ਮੇਰੇ ਮਨ ਦੇ ਵਿੱਚ ਕਦੇ ਵੀ ਕਿਸੇ ਦੇ ਪ੍ਰਤੀ ਮਾੜੀ ਸੋਚ ਨਾ ਆਵੇ। ਸਤਿਗੁਰ ਸੱਚੇ ਪਾਤਸ਼ਾਹ ਮੈਨੂੰ ਮਾੜੀਆਂ ਆਦਤਾਂ ਤੋਂ, ਮਾੜੇ ਕੰਮਾਂ ਤੋਂ ਬਚਾ ਕੇ ਰੱਖਣਾ। ਰੋਜ਼ ਰੋਜ਼ ਆਪਣੇ ਗੁਰੂ ਸਾਹਿਬ ਜੀ ਦੇ ਅੱਗੇ ਅਰਜ਼ੀਆਂ ਲਾਉਣੀਆਂ ਹੈ, ਅਰਦਾਸਾਂ ਬੇਨਤੀਆਂ ਕਰਨੀਆਂ ਹੈ। ਬਸ ਮੁੱਕਦੀ ਗੱਲ ਇਹ ਹੈ ਕਿ ਆਪਣੇ guru ਅੱਗੇ ਢਹਿ ਪੈਣਾ ਹੈ। ਜਦੋਂ ਆਪਾਂ ਆਪਣੇ guru ਅੱਗੇ ਢਹਿ ਪਏ, ਆਪਣਾ ਆਪ guru ਦੇ ਅੱਗੇ ਸਮਰਪਿਤ ਕਰ ਦਿੱਤਾ ਕਿ ਮਹਾਰਾਜ ਸੱਚਿਆ ਪਾਤਸ਼ਾਹ ਚੰਗੇ ਆ ਮੰਦੇ ਆ ਤੇਰੇ ਆ, ਤੇਰਿਆਂ ਦੀ ਤੈਨੂੰ ਲਾਜ। ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਸਾਨੂੰ ਸਵਾਰ ਲੈਣਗੇ। ਇਹ ਮੈਲੇ ਮਨ ਨੂੰ ਵੀ ਉਹਨਾਂ ਨੇ ਸੋਹਣਾ ਬਣਾ ਦੇਣਾ ਹੈ, ਪਵਿੱਤਰ ਬਣਾ ਦੇਣਾ ਹੈ। ਬਸ ਸਾਡੇ ਢਹਿਣ ਦੀ ਦੇਰ ਆ, ਉਹਨਾਂ ਦੀ ਕਿਰਪਾ ਦੇ ਵਿੱਚ ਕੋਈ ਵੀ ਦੇਰੀ ਨਹੀਂ ਆ। ਸਾਡੇ ਤੇ ਕਿਰਪਾ ਇਸ ਕਰਕੇ ਨਹੀਂ ਹੁੰਦੀ ਕਿਉਂਕਿ ਅਸੀਂ ਆਪਣੀਆਂ ਗਲਤੀਆਂ ਨੂੰ ਮੰਨਦੇ ਹੀ ਨਹੀਂ ਆ। ਅਸੀਂ ਆਪਣੇ ਵੱਲੋਂ ਚੁਸਤ ਚਲਾਕੀਆਂ ਕਰਦੇ ਹਾਂ। ਅਸੀਂ ਕਹਿੰਦੇ ਅਸੀਂ ਤਾਂ ਕਦੇ ਕਿਸੇ ਦਾ ਮਾੜਾ ਕੀਤਾ ਹੀ ਨਹੀਂ ਆ। ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਤਾਂ ਉਹ ਮਾੜਾ ਹੀ ਕਰ ਰਹੇ ਹੁੰਦੇ ਆ। ਜਦੋਂ ਅਸੀਂ ਕਿਸੇ ਨੂੰ ਝੂਠ ਬੋਲਦੇ ਹਾਂ, ਜਦੋਂ ਕਿਸੇ ਦੇ ਨਾਲ ਕਿਸੇ ਵੀ ਕੰਮ ਦੇ ਵਿੱਚ ਬੇਈਮਾਨੀ ਕਰਦੇ ਹਾਂ, ਭਾਵੇਂ 10 ਰੁਪਏ ਦੀ ਹੀ ਬੇਈਮਾਨੀ ਕਰੀਏ, ਉਹ ਵੀ ਸਾਡਾ ਮਾੜਾ ਕੰਮ ਆ, ਮਾੜਾ ਕਰਮ ਆ।
ਕਿਸੇ ਵੀ ਤਰੀਕੇ ਦੇ ਨਾਲ ਵਾਹਿਗੁਰੂ ਜੀ ਦੀ ਇਹ ਜੀਆ ਜੰਤ ਨੂੰ ਨੁਕਸਾਨ ਪਹੁੰਚਾਉਣਾ, ਇਹ ਸਾਡੇ ਮਾੜੇ ਕੰਮ ਨੇ, ਮਾੜੇ ਕਰਮ ਨੇ। ਸੋ ਇਹਨਾਂ ਨੂੰ ਕਰਨ ਤੋਂ ਬਚਣਾ ਹੈ ਤਾਂ ਗੁਰੂ ਸਾਹਿਬ ਜੀ ਹਰ ਵੇਲੇ ਹਾਜ਼ਰ ਨਾਜ਼ਰ ਨੇ। ਜਦੋਂ ਵੀ ਗੁਰੂ ਘਰੇ ਜਾਣਾ ਹੈ ਨਾ, ਗੁਰੂ ਘਰ ਜਾ ਕੇ ਆਪਣੇ ਗੁਰੂ ਦੇ ਅੱਗੇ ਇਹੋ ਅਰਦਾਸ ਬੇਨਤੀ ਕਰਨੀ ਹੈ ਕਿ ਮਹਾਰਾਜ ਕਿਰਪਾ ਕਰੋ, ਮੈਨੂੰ ਆਪਣਾ ਬਣਾ ਲਓ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਮਨ ਦੀ ਭਾਵਨਾ ਦੇਖਦੇ ਆ। ਗੁਰੂ ਸਾਹਿਬ ਜੀ ਦੇ ਕੋਲ ਸਾਡੀਆਂ ਚੁਸਤ ਚਲਾਕੀਆਂ ਨਹੀਂ ਚੱਲਣੀਆਂ, ਨਾ ਹੀ ਉਹਨਾਂ ਨੇ ਸਾਡੇ ਹੱਥ ਦੇ ਵਿੱਚ ਫੜੀਆਂ ਮਹਿੰਗੀਆਂ ਸੇਵਾਵਾਂ ਭੇਟਾਵਾਂ ਵੇਖਣੀਆਂ ਨੇ। ਗੁਰੂ ਸਾਹਿਬ ਜੀ ਨੇ ਸਾਡਾ ਮਨ ਪੜ੍ਹਨਾ ਹੈ ਤੇ ਇਹ ਮਨ ਦੇ ਵਿੱਚ ਆਪਣੇ ਗੁਰੂ ਸਾਹਿਬ ਜੀ ਦੇ ਲਈ ਪ੍ਰੇਮ, ਪਿਆਰ, ਭਰੋਸਾ ਲੈ ਕੇ ਜਾਣਾ ਹੈ। ਇਹ ਮਨ ਦੇ ਵਿੱਚ ਆਪਣੇ ਗੁਰੂ ਦਾ ਨਾਮ ਲੈ ਕੇ ਜਾਣਾ ਹੈ। ਫਿਰ ਦੇਖਣਾ ਗੁਰੂ ਸਾਹਿਬ ਜੀ ਕਿੰਜ ਕਿਰਪਾ ਕਰਦੇ, ਇੰਨੀ ਕਿਰਪਾ ਕਰਦੇ ਆ ਕਿ ਝੋਲੀਆਂ ਛੋਟੀਆਂ ਪੈ ਜਾਂਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਦੋਵੇਂ ਮੁੱਠਾਂ ਹੀ ਆਪਣੇ ਸਿੱਖ ਦੀ ਝੋਲੀ ਦੇ ਵਿੱਚ ਖੋਲ ਦਿੰਦੇ ਨੇ, ਕਿਉਂਕਿ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਹੈ ਹੀ ਬਹੁਤ ਜ਼ਿਆਦਾ ਦਿਆਲੂ, ਕਿਰਪਾਲੂ। ਜਦੋਂ ਆਪਾਂ ਸੱਚੇ ਮਨੋਂ ਪੂਰੇ ਭਰੋਸੇ ਦੇ ਨਾਲ ਆਪਣੇ ਗੁਰੂ ਜੀ ਨੂੰ ਪੁਕਾਰ ਕਰਦੇ ਹਾਂ, ਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਤੇ ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਹਰ ਕੰਮ ਵਿੱਚ ਵਰਤ ਜਾਂਦੇ ਆ, ਹਰ ਥਾਂ ਤੇ ਰੱਖਿਆ ਕਰਦੇ ਨੇ। ਫਿਰ ਜਿੱਥੇ ਮਰਜ਼ੀ ਖੜ ਕੇ ਮਹਾਰਾਜ ਨੂੰ ਪੁਕਾਰ ਕਰਦੇ ਨੇ, ਸਤਿਗੁਰੂ ਸੱਚੇ ਪਾਤਸ਼ਾਹ ਹਾਜ਼ਰ ਨਾਜ਼ਰ ਹੋਣਗੇ। ਬਸ ਆਪਣੇ ਮਨ ਨੂੰ ਆਪਣੇ ਗੁਰੂ ਦੇ ਮੁਤਾਬਿਕ ਬਣਾਉਣਾ ਹੈ, ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਾਹ ਤੇ ਚੱਲਣਾ, ਗੁਰੂ ਦੇ ਗਿਆਨ ਦੇ ਮੁਤਾਬਕ ਚੱਲਣਾ ਹੈ। ਤੇ ਗੁਰੂ ਦਾ ਗਿਆਨ ਕਿੱਥੇ ਆ? ਗੁਰਬਾਣੀ ਦੇ ਵਿੱਚ। ਗੁਰਬਾਣੀ ਦੇ ਰਾਹੀਂ ਗੁਰੂ ਸਾਹਿਬ ਜੀ ਨੇ ਸਾਨੂੰ ਆਪਣਾ ਗਿਆਨ ਹੀ ਤਾਂ ਦਿੱਤਾ ਹੈ। ਗੁਰੂ ਸਾਹਿਬ ਜੀ ਨੇ ਹਰ ਕੰਮ ਕਰਨਾ ਸਿਖਾਇਆ ਕਿ ਇਹ ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ ਆਪਣੀਆਂ ਦੁਨਿਆਵੀ ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਨਾਲ ਨਾਲ ਆਪਣੇ ਨੇਕ ਕਰਮ ਕਿੰਜ ਬਣਾਉਣੇ ਆ, ਭਜਨ ਬੰਦਗੀ ਕਿੰਜ ਕਰਨੀ ਆ, ਆਪਣੇ ਜੰਮਣ ਮਰਨ ਤੋਂ ਛੁਟਕਾਰਾ ਕਿਵੇਂ ਕਰਾਉਣਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰੇ ਰਾਹ ਦੱਸੇ ਆ। ਬਸ ਗੁਰੂ ਸਾਹਿਬ ਜੀ ਦੀ ਮਿੱਠੀ ਨਿੱਘੀ ਬਾਣੀ ਨੂੰ ਧਿਆਨ ਦੇ ਨਾਲ ਪੜ੍ਹਨ ਦੀ ਲੋੜ ਆ, ਸਮਝਣ ਦੀ ਲੋੜ ਆ ਅਤੇ ਸਮਝ ਕੇ ਗੁਰੂ ਸਾਹਿਬ ਜੀ ਦੇ ਮੁਤਾਬਕ ਚੱਲਣ ਦੀ ਕੋਸ਼ਿਸ਼ ਕਰਨ ਦੀ ਲੋੜ ਆ, ਕਿਉਂਕਿ ਆਪਾਂ ਕੋਸ਼ਿਸ਼ ਹੀ ਕਰ ਸਕਦੇ ਆ, ਬਾਕੀ ਕਿਰਪਾ ਮਾਲਕ ਨੇ ਕਰਨੀ ਆ। ਸੋ ਸੰਗਤ ਜੀ, ਆਸ ਕਰਦੇ ਆ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ।